ਬਲੱਡ ਬੈਂਕ ਗੁਰੂ ਹਰਗੋਬਿੰਦ ਨਗਰ ਫਗਵਾੜਾ ਵਿਖੇ ਪ੍ਰਧਾਨ ਮਲਕੀਅਤ ਸਿੰਘ ਰਗਬੋਤਰਾ ਦੀ ਪ੍ਰਧਾਨਗੀ ਹੇਠ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ। ਇਹ ਸਾਰਾ ਸਮਾਗਮ ਅਯੋਧਿਆ ਦੇ ਸ਼੍ਰੀ ਰਾਮ ਮੰਦਿਰ ਵਿਖੇ ਹੋਈ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਦੇ ਸੰਬੰਧ ਵਿੱਚ ਕਰਵਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਸ਼੍ਰੀ ਰਾਮ ਸ਼ਰਨਮ ਆਸ਼ਰਮ ਅਰਬਨ ਅਸਟੇਟ ਫਗਵਾੜਾ ਦੇ ਸੇਵਾਦਾਰ ਰਾਮਕਿਸ਼ਨ ਸੂਦ ਅਤੇ ਵਿਸ਼ਵ ਮਿੱਤਰ ਸ਼ਰਮਾ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਬਲੱਡ ਬੈਂਕ ਤੇ ਸਟਾਫ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਜਿੱਥੇ ਆਏ ਹੋਏ ਮਹਿਮਾਨਾਂ ਨੇ ਸਮਾਗਮ ਦਾ ਆਗਾਜ਼ ਸ਼ਮਾ ਰੋਸ਼ਨ ਕਰਕੇ ਕੀਤਾ, ਉੱਥੇ ਹੀ ਬਲੱਡ ਬੈਂਕ ਵੱਲੋਂ ਆਏ ਹੋਏ ਮਹਿਮਾਨਾਂ ਦੇ ਸਹਿਯੋਗ ਨਾਲ ਪੜ੍ਹਾਈ ਦੇ ਖੇਤਰ ਵਿੱਚ ਵਧੀਆ ਪੋਜੀਸ਼ਨਾਂ ਪ੍ਰਾਪਤ ਕਰਨ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਜਦਕਿ ਜੋ ਮਹਿਲਾਵਾਂ ਮਿਡ ਡੇ ਮੀਲ ਤਿਆਰ ਕਰਦੀਆਂ ਨੇ, ਉਹਨਾਂ ਵਿੱਚੋਂ ਪੰਜਾਹ ਮਹਿਲਾਵਾਂ ਨੂੰ ਕੰਬਲਾਂ ਦੀ ਵੰਡ ਵੀ ਕੀਤੀ ਗਈ। ਆਪਣੇ ਸੰਬੋਧਨ ਵਿੱਚ ਰਾਮਕਿਸ਼ਨ ਸੂਦ ਨੇ ਬਲੱਡ ਬੈਂਕ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਆਸ਼ੀਰਵਾਦ ਨਾਲ ਇਹ ਜੋ ਉਪਰਾਲਾ ਕੀਤਾ ਗਿਆ ਹੈ, ਉਸ ਵਿੱਚ ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ ਹੈ। ਇਸ ਦੌਰਾਨ ਸਰਦਾਰ ਮਲਕੀਅਤ ਸਿੰਘ ਰਗਬੋਤਰਾ ਨੇ ਕਿਹਾ ਕਿ ਇਹ ਸਾਰਾ ਸਮਾਗਮ ਭਗਵਾਨ ਸ਼੍ਰੀ ਰਾਮ ਮੰਦਰ ਜੀ ਦੀ ਅਯੋਧਿਆ ਵਿਖੇ ਹੋਈ ਪ੍ਰਾਣ ਪ੍ਰਤਿਸ਼ਠਾ ਨੂੰ ਮੁੱਖ ਰੱਖਦਿਆਂ ਹੀ ਕੀਤਾ ਗਿਆ ਹੈ। ਹੁਣ ਆਏ ਹੋਏ ਸਾਰੇ ਹੀ ਮਹਿਮਾਨਾਂ ਦਾ ਧੰਨਵਾਦ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਬਲੱਡ ਬੈਂਕ ਦਾ ਸਟਾਫ ਤੇ ਪਤਵੰਤੇ ਮੌਜੂਦ ਸਨ।
ਭਗਵਾਨ ਰਾਮ ਦੀ ਬੜੀ ਕਿਰਪਾ ਹੋਈ ਜੀ, ਉਹਨਾਂ ਦੀ ਅਯੁੱਧਿਆ ਦੇ ਵਿੱਚ ਮੂਰਤੀ ਸਥਾਪਨਾ ਹੋਈ ਅਤੇ ਉਹਨਾਂ ਦੇ ਪ੍ਰਾਣ ਪ੍ਰਤਿਸ਼ਠਾ ਦੇ ਮੌਕੇ 'ਤੇ ਸਾਰੇ ਸੰਸਾਰ ਨੇ ਖੁਸ਼ੀਆਂ ਮਨਾਈਆਂ। ਬਲੱਡ ਬੈਂਕ ਇੱਕ ਅਜਿਹਾ ਅਦਾਰਾ ਹੈ ਜਿਹੜਾ ਸਾਰੇ ਧਰਮਾਂ ਦੇ ਵਿਸ਼ਵਾਸ ਰੱਖਦਾ, ਹਰੇਕ ਧਰਮ ਦਾ ਸਤਿਕਾਰ ਕਰਦਾ ਹੈ। ਜਿਸ ਟਾਈਮ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਸੀ, ਦੇਖਿਆ ਕਿ ਸਾਰਾ ਸੰਸਾਰ ਕੁਛ ਨਾ ਕੁਛ ਕਿਸੇ ਨੂੰ ਵੰਡ ਕੇ ਖੁਸ਼ੀਆਂ ਲੈ ਰਿਹਾ ਹੈ। ਸੋ ਸਾਰੇ ਬਲੱਡ ਬੈਂਕ ਵਾਲਿਆਂ ਨੇ ਸੋਚਿਆ ਕਿ ਆਪਾਂ ਵੀ ਕੁਛ ਨਾ ਕੁਛ ਅਜਿਹਾ ਕਰਮ ਕਰੀਏ ਜਿਹੜਾ ਭਗਵਾਨ ਰਾਮ ਦੇ ਚਰਨਾਂ 'ਚ ਸਾਡਾ ਜੀਵਨ ਲੇਖੇ ਲੱਗ ਸਕੇ। ਸੋ ਇਹ ਸੋਚਣ ਤੋਂ ਬਾਅਦ ਅਸੀਂ ਕੀਤਾ ਕਿ ਉਹ ਬੱਚੇ ਜਿਹੜੇ ਕਿ ਪੜ੍ਹਨ ਨੂੰ ਹੁਸ਼ਿਆਰ ਹੈ, ਉਹਨਾਂ ਦਾ ਸਨਮਾਨ ਕੀਤਾ ਜਾਵੇ। ਇਸ ਦੇ ਨਾਲ ਨਾਲ ਹੀ ਉਹ ਸਾਡੀਆਂ ਭੈਣਾਂ ਜਿਹੜੀਆਂ ਕਿ ਮਿਡ ਡੇ ਮੀਲ ਬਹੁਤ ਘੱਟ ਪੈਸੇ ਪਾ ਕੇ ਸਾਡੇ ਬੱਚਿਆਂ ਨੂੰ ਮਿਡ ਡੀਲ ਪਰੋਸਦੀਆਂ, ਉਹਨਾਂ ਦਾ ਵੀ ਸਤਿਕਾਰ ਕੀਤਾ ਜਾਵੇ। ਸੋ ਇਹ ਸਤਿਕਾਰ ਅਸੀਂ ਕੰਬਲ ਜਿਹੜੇ ਉਹਨਾਂ ਨੂੰ ਪ੍ਰਦਾਨ ਕਰਕੇ ਕਰ ਰਹੇ ਹਾਂ ਔਰ ਸਾਡਾ ਇਹ ਜੋ ਵੀ ਮਾੜਾ ਮੋਟਾ ਜੋ ਤੁੱਛ ਭੇਟਾ ਜਿਹੜੀ ਅਸੀਂ ਭਗਵਾਨ ਰਾਮ ਦੇ ਚਰਨਾਂ ਦੇ ਵਿੱਚ ਇਹਨੂੰ ਅਰਪਣ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਔਰ ਕੀਤੀ ਹੈ। ਔਰ ਭਗਵਾਨ ਰਾਮ ਦੇ ਚਰਨਾਂ 'ਚ ਅਰਦਾਸ ਹੈ, ਬੇਨਤੀ ਹੈ, ਜੋਦੜੀ ਹੈ ਕਿ ਪਰਮਾਤਮਾ ਸਾਰੀ ਸ੍ਰਿਸ਼ਟੀ 'ਤੇ ਆਪਣਾ ਹੱਥ ਰੱਖੇ ਔਰ ਸਾਰੀ ਸ੍ਰਿਸ਼ਟੀ ਦੇ ਸੁੱਖ ਅਤੇ ਸ਼ਾਂਤੀ ਅਤੇ ਸਮਰਿੱਧੀ ਹੋਵੇ। ਜੈ।